ਸਤਨਾਮ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਸ ਵੇਲੇ ਕਹਿ ਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੈ, ਸਿਆਹ ਹੋਆ ਸੇਤ। ਜੇਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੇ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਭਾਦਰੋਂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮੇਰਾਂ ਦੇ ਦਾਤੇ ਪੰਚਮ ਪਿਤਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰਾਂ ਨੇ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਬਾਣੀ ਦਾ ਸਿਰਲੇਖ ਉੱਪਰ ਲਿਖਿਆ ਬਾਰਾਂ ਮਹਾ, ਮਹਾ ਤੋਂ ਭਾਵ ਮਹੀਨਾ, ਬਾਰਾਂ ਮਹੀਨਿਆਂ ਦੀ ਬਾਣੀ ਦਾ ਜ਼ਿਕਰ। ਬਾਣਿਆਂ ਬਾਰਾਂ ਮਹੀਨਿਆਂ ਦੀ ਬਾਣੀ ਦਾ ਜੋ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਰਸਤਾ ਦੱਸਿਆ, ਜੋ ਹਰ ਇੱਕ ਮਹੀਨੇ ਦੇ ਵਿੱਚ ਜਿਵੇਂ ਜਿਵੇਂ ਮੌਸਮ ਬਦਲਦਾ ਹੈ, ਉਵੇਂ ਉਵੇਂ ਸਤਿਗੁਰਾਂ ਨੇ ਸਾਨੂੰ ਆਪਣੇ ਜੀਵਨ ਦੀ ਜਾਂਚ ਦੱਸੀ ਹੈ, ਕਿਹੜੇ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਆਪਣੇ ਜੀਵਨ ਦਾ ਨਿਰਵਾਹ ਕਰਨਾ ਹੈ। ਪਹਿਲਾਂ ਸਤਿਗੁਰੂ ਭਾਦੋਏ ਭਾਵ ਕੀ ਭਾ ਦੋਏ, ਪਰਮਾਤਮਾ ਨੂੰ ਛੱਡ ਕੇ ਜਿਹਨੇ ਦੂਸਰੇ ਨਾਲ ਪਿਆਰ ਪਾਇਆ, ਭਾਦੋਂ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਭਰਮਾਂ ਦੇ ਵਿੱਚ ਭੁੱਲੀਆਂ ਹੋਈਆਂ ਭਟਕਦੀਆਂ ਰਹਿਣਗੀਆਂ। ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਨਹੀਂ, ਜਿਨ੍ਹਾਂ ਦਾ ਪਰਮੇਸ਼ਰ ਨਾਲ ਚਿੱਤ ਨਹੀਂ ਜੁੜਿਆ, ਜਿਨ੍ਹਾਂ ਦਾ ਪਿਆਰ ਪਰਮੇਸ਼ਰ ਤੋਂ ਟੁੱਟ ਕੇ ਕਿਸੇ ਹੋਰ ਨਾਲ ਜੁੜਿਆ ਹੋਇਆ ਹੈ, ਕਿਸੇ ਦੁਨਿਆਵੀ ਵਸਤੂ ਦੇ ਨਾਲ, ਦੁਨਿਆਵੀ ਨਾਤੇ ਦੇ ਨਾਲ, ਕਿਸੇ ਰਿਸ਼ਤੇ ਦੇ ਨਾਲ, ਕਿਸੇ ਵੀ ਪਰਮਾਤਮਾ ਤੋਂ ਇਲਾਵਾ ਕੋਈ ਵੀ ਦੂਸਰੀ ਸ਼ੈ, ਕੋਈ ਵੀ ਦੂਸਰਾ ਨਾਤਾ ਉਹ ਦੁਖਦਾਈ ਹੈ। ਸਿਰਫ ਇੱਕੋ ਇੱਕ ਪਰਮੇਸ਼ਰ ਦਾ ਪਿਆਰ ਹੈ ਜੋ ਸੱਚਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਣ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਗੁਰੂ ਦੀ ਸ਼ਰਨ 'ਚ ਅਸੀਂ ਆਉਣ ਵਾਸਤੇ ਇੱਕ ਕਦਮ ਪੁੱਟਾਂਗੇ, ਗੁਰੂ ਅੱਗੋਂ ਕਰੋੜਾਂ ਕਦਮ ਸਾਨੂੰ ਲੈਣ ਵਾਸਤੇ ਜਾਂਦਾ ਹੈ। ਤੇ ਜੇ ਸੰਸਾਰ ਦੇ ਨਾਲ ਪਿਆਰ ਪਾਈਏ, ਸੰਸਾਰ ਦਾ ਪਿਆਰ ਝੂਠਾ ਹੈ, ਤੇ ਉਦੋਂ ਤੱਕ ਹੀ ਇਹ ਨਾਤਾ ਜੁੜਿਆ ਰਹੇਗਾ ਜਦੋਂ ਤੱਕ ਅਸੀਂ ਕਿਸੇ ਦੀ ਲੋੜ ਪੂਰੀ ਕਰ ਸਕਦੇ ਹਾਂ। ਜਦੋਂ ਲੋੜ ਪੂਰੀ ਨਾ ਹੋਈ ਤੇ ਨਾਤੇ ਟੁੱਟ ਜਾਂਦੇ ਹਨ, ਫਿਰ ਕਿਸੇ ਦਾ ਕੋਈ ਨਹੀਂ ਬਣਦਾ। ਸਤਿਗੁਰੂ ਕਹਿੰਦੇ ਨੇ, ਭਾਦਰੋਂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਹੇਤ ਕਹਿੰਦੇ ਪਿਆਰ ਨੂੰ। ਜਿਨ੍ਹਾਂ ਦਾ ਪਿਆਰ ਦੂਜੇ ਕਿਸੇ ਨਾਤੇ ਦੇ ਨਾਲ ਜੁੜ ਗਿਆ ਹੈ, ਪਰਮਾਤਮਾ ਨੂੰ ਭੁੱਲ ਕੇ, ਉਹ ਇਸ ਮਹੀਨੇ ਦੇ ਵਿੱਚ ਭਰਮਾਂ ਦੇ ਵਿੱਚ ਪੈ ਕੇ ਭਟਕਦੀਆਂ ਰਹਿਣਗੀਆਂ ਜੀਵ ਰੂਪੀ ਇਸਤਰੀਆਂ। ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਫਿਰ ਆਪਣੇ ਤਨ ਨੂੰ ਭਾਵੇਂ ਲੱਖਾਂ ਸ਼ਿੰਗਾਰ ਕਰ ਕਰੇ, ਸਾਜਿਆ ਸਵਾਰਿਆ, ਪਰ ਉਹ ਕਿਸੇ ਕੰਮ ਨਹੀਂ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ, ਕਿਸੇ ਵੀ ਕੰਮ ਨਹੀਂ ਆਉਣ ਵਾਲਾ। ਜਿਤ ਦਿਨ ਦੇਹ ਬਿਨਸਸੀ, ਜਦੋਂ ਇਹ ਦੇਹੀ ਬਿਨਸੇਗੀ, ਖਤਮ ਹੋਏਗੀ, ਜਦੋਂ ਇਸ ਦੇ ਵਿੱਚੋਂ ਸਵਾਸ ਮੁੱਕ ਜਾਣਗੇ, ਉਦੋਂ ਸਤਿਗੁਰ ਕਹਿੰਦੇ ਨੇ ਜਿਤ ਵੇਲੇ ਤਿਤ ਵੇਲੇ ਕਹਿਸਨ ਪ੍ਰੇਤ, ਉਦੋਂ ਹੀ ਤੈਨੂੰ ਤੇਰੇ ਸਾਕ ਸੰਬੰਧੀ, ਤੇਰੇ ਧੀਆਂ ਪੁੱਤਰ, ਤੇਰੇ ਭੈਣ ਭਰਾ ਤੈਨੂੰ ਉਦੋਂ ਹੀ ਪ੍ਰੇਤ ਕਹਿਣ ਲੱਗ ਪੈਣਗੇ ਕਿ ਇਹ ਪ੍ਰੇਤ ਹੋ ਗਿਆ, ਗੁਜ਼ਰ ਗਿਆ, ਕੱਢ ਲਓ ਇਹਨੂੰ, ਲੈ ਚੱਲੋ। ਜਿਤ ਦਿਨ ਦੇਹ ਬਿਨਸਸੀ, ਜਿਤ ਦਿਨ, ਜਿਸ ਵੀ ਦਿਨ ਤੇਰੀ ਦੇਹ ਬਿਨਸੇਗੀ, ਖਤਮ ਹੋਏਗੀ, ਇਹਦੇ ਵਿੱਚੋਂ ਸਵਾਸ ਮੁੱਕ ਜਾਣਗੇ, ਤਿਸ ਵੇਲੇ ਕਹਿਸਨ ਪ੍ਰੇਤ, ਜਿਨ੍ਹਾਂ ਨਾਲ ਤੂੰ ਸਾਰੀ ਜ਼ਿੰਦਗੀ ਨਿਭਾਈ, ਅਤ ਦਾ ਪਿਆਰ ਪਾਇਆ, ਉਹੀ ਤੈਨੂੰ ਪ੍ਰੇਤ ਕਹਿਣ ਲੱਗ ਪੈਣਗੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਤੈਨੂੰ ਪਕੜ ਕੇ ਅੱਗੇ ਲਾ ਲੈਣਾ ਹੈ ਜਮਾਂ ਨੇ, ਪਕੜ ਕੇ ਤੈਨੂੰ ਅੱਗੇ ਲਾ ਲੈਣਾ ਹੈ ਤੇ ਕਿਸੇ ਨੂੰ ਲਾਗੇ ਬੈਠੇ ਨੂੰ ਦਿਸਣੇ ਨਹੀਂ ਕਿੱਧਰੋਂ ਆਏ ਤੇ ਕਿੱਧਰ ਚਲੇ ਗਏ। ਜਿਤ ਦਿਹਾੜੇ ਤਨ ਵੜੀ ਤਨ ਵਰੀ ਸਾਹੇ ਲੈ ਲਿਖਾਏ, ਮਲਕਲ ਮਲਕ ਜੋ ਕੰਨੀ ਸੁਣੀਂਦੇ ਮੂੰਹ ਵਿਖਾਲੇ ਆਏ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਜਦੋਂ ਜਦੋਂ ਮੌਤ ਦਾ ਫਰਿਸ਼ਤਾ ਇਸ ਦੇਹੀ ਨੂੰ ਲੈਣ ਵਾਸਤੇ ਆਏਗਾ ਤੇ ਉਦੋਂ ਫਿਰ ਪਹਿਲਾਂ ਜਿਹੜੇ ਸੁਣੀਂਦੇ ਹਨ ਕਿ ਜਮ ਲੈਣ ਆਉਂਦੇ ਹਨ, ਉਦੋਂ ਫਿਰ ਸਾਹਮਣੇ ਆ ਕੇ ਖੜ੍ਹ ਜਾਣਗੇ। ਮਲਕ ਜੋ ਕੰਨੀ ਸੁਣੀਂਦੇ, ਜੋ ਕੰਨਾਂ ਨਾਲ ਸੁਣੀਂਦੇ ਸਨ ਕਿ ਜਮ ਲੈਣ ਆਉਂਦੇ ਹਨ, ਫਿਰ ਜਿਹਦੀ ਵਾਰੀ ਆਉਂਦੀ ਹੈ ਉਹਨੂੰ ਸਾਹਮਣੇ ਦਿਸਦੇ ਹਨ। ਮੂੰਹ ਵਿਖਾਲੇ ਆਏ, ਉਹ ਫਿਰ ਹਾਜ਼ਰ ਨਾਜ਼ਰ ਸਾਹਮਣੇ ਦਿਸਦੇ ਹਨ ਤੇ ਜਿਹਦੀ ਵਾਰੀ ਆਈ ਉਹਨੂੰ ਹੀ ਦਿਸਦੇ ਹਨ, ਦੂਸਰੇ ਕਿਸੇ ਨੂੰ ਲਾਗੇ ਬੈਠੇ ਨੂੰ ਪਤਾ ਨਹੀਂ ਲੱਗਦਾ, ਭੇਤ ਨਹੀਂ ਲੱਗਦਾ ਕਿੱਧਰੋਂ ਆਏ ਸਨ ਤੇ ਪਕੜ ਕੇ ਕਿੱਧਰ ਨੂੰ ਲੈ ਗਏ ਹਨ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਅਤ ਦਾ ਤੇਰਾ ਪਿਆਰ ਸੀ, ਜਿਨ੍ਹਾਂ ਨਾਲ ਤੂੰ ਸਾਰੀ ਜ਼ਿੰਦਗੀ ਗੂੜਾ ਪਿਆਰ ਪਾਇਆ ਸੀ। ਹੇਤ ਕਹਿੰਦੇ ਪਿਆਰ ਨੂੰ, ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਤੇਰਾ ਪਿਆਰ ਸੀ, ਤੇਰਾ ਨਾਤਾ ਸੀ, ਉਹ ਇੱਕ ਖਿੰਨ ਦੇ ਵਿੱਚ ਛੱਡ ਕੇ ਤੈਨੂੰ ਪਿੱਛੇ ਹੋ ਕੇ ਬੈਠ ਜਾਣਗੇ। ਛੱਡ ਖੜੋਤੇ ਖਿਨੇ ਮਾਹੇ, ਇੱਕ ਸੈਕਿੰਡ ਦੇ ਵਿੱਚ ਤੈਨੂੰ ਜ਼ਮੀਨ ਤੇ ਪਾ ਕੇ ਤੇ ਪਿੱਛੇ ਹੋ ਕੇ ਬੈਠ ਜਾਣਗੇ। ਜਿਨ੍ਹਾਂ ਨਾਲ ਤੂੰ ਸਾਰੀ ਜ਼ਿੰਦਗੀ ਪਿਆਰ ਕਰਦਾ ਰਿਹਾ, ਜਿਨ੍ਹਾਂ ਦੇ ਪਿੱਛੇ ਲੱਗ ਕੇ ਪਤਾ ਨਹੀਂ ਕਿੰਨੇ ਕੁ ਤੂੰ ਪਾਪ ਕੀਤੇ ਹਨ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ, ਸਿਆਹੋ ਹੋਆ ਸੇਤ। ਤੇ ਜਦੋਂ ਤੇਰੀ ਦੇਹੀ ਵਿੱਚੋਂ ਮੌਤ ਦੇ ਫਰਿਸ਼ਤੇ ਨੇ ਜਦੋਂ ਤੇਰੀ ਦੇਹੀ ਦੇ ਵਿੱਚੋਂ ਤੇਰੀ ਜਾਨ ਨੂੰ ਖਿੱਚਿਆ, ਤੇਰੇ ਜਿੰਦ ਨੂੰ ਅੰਦਰੋਂ ਬਾਹਰ ਕੱਢਿਆ, ਤੇ ਫਿਰ ਕਿੰਨੇ ਕੁ ਸਾਲਾਂ ਦਾ ਘਰ ਕਰਕੇ ਅੰਦਰ ਬੈਠੀ ਹੋਈ ਜਿੰਦੜੀ ਫਿਰ ਜਦੋਂ ਬਾਹਰ ਕੱਢਦੇ ਹਨ ਜਮਦੂਤ, ਤੇ ਫਿਰ ਜੋ ਸਰੀਰ ਦੇ ਨਾਲ ਤਕਲੀਫ ਬਣਦੀ ਹੈ, ਸਤਿਗੁਰ ਕਹਿੰਦੇ ਨੇ ਹੱਥ ਮਰੋੜੇ, ਤੇਰੇ ਹੱਥ ਮਰੋੜੇ ਜਾਣਗੇ, ਤਨ ਕਪੇ, ਤੇਰਾ ਡਰ ਦੇ ਨਾਲ ਤੇਰਾ ਸਰੀਰ, ਤੇਰਾ ਤਨ ਕੰਬਣ ਲੱਗ ਜਾਏਗਾ ਤੇ ਤੇਰੇ ਸਰੀਰ ਦੇ ਉੱਤੇ ਰੰਗ ਕਈ ਕਈ ਰੰਗ ਬਦਲਣਗੇ। ਸਿਆਹੋ ਹੋਆ ਸੇਤ, ਸਿਆਹੋ ਕਹਿੰਦੇ ਕਾਲਾ, ਸੇਤ ਕਹਿੰਦੇ ਚਿੱਟਾ। ਤੇਰੇ ਰੰਗ ਬਦਲ ਬਦਲ ਜਾਣਗੇ ਤੇਰੇ ਚਿਹਰੇ ਦੇ, ਜਦੋਂ ਜਮਦੂਤਾਂ ਨੇ ਆ ਕੇ ਤੈਨੂੰ ਪਕੜ ਕੇ ਤੇਰੀ ਅੰਦਰੋਂ ਦੇਹੀ ਦੇ ਵਿੱਚੋਂ ਪ੍ਰਾਣ ਕੱਢੇ। ਹੱਥ ਮਰੋੜੇ ਤਨ ਕਪੇ, ਸਿਆਹੋ ਹੋਆ ਸੇਤ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਤੇ ਫਿਰ ਜਦੋਂ ਅੱਗੇ ਲੈ ਕੇ ਚਲੇ ਗਏ ਦਰਗਾਹ ਦੇ ਵਿੱਚ ਜਾ ਕੇ, ਫਿਰ ਜਿਸ ਤਰ੍ਹਾਂ ਦਾ ਤੂੰ ਇੱਥੇ ਕਰਮ ਕਰਕੇ ਗਿਆ ਹੈ, ਜਿਸ ਤਰ੍ਹਾਂ ਦੇ ਤੂੰ ਕਰਮ ਇਸ ਧਰਤੀ ਦੇ ਉੱਤੇ ਕੀਤੇ ਹਨ, ਉਹੋ ਜਿਹਾ ਅੱਗੇ ਫਿਰ ਤੈਨੂੰ ਫਲ ਮਿਲੇਗਾ। ਜਿਹਾ ਬੀਜੈ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪਏਗਾ। ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਕਰਮਾਂ ਦੀ ਖੇਤੀ ਦੇ ਵਿੱਚ, ਕਰਮਾਂ ਦੀ ਪੈਲੀ ਦੇ ਵਿੱਚ ਜੋ ਬੀਜ ਬੀਜੇ ਹਨ, ਉਹ ਅੱਗੇ ਤੈਨੂੰ ਉਹਦਾ ਫਲ ਮਿਲੇਗਾ। ਨਾਨਕ ਪ੍ਰਭ ਸਰਣਾਗਤੀ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਪ੍ਰਭ ਸਰਣਾਗਤੀ। ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪ੍ਰਭੂ ਮੈਂ ਤੇਰੀ ਸ਼ਰਨ ਚ ਆਇਆ ਹਾਂ, ਮੈਂ ਤੇਰਾ ਸਰਣਾਗਤੀ ਬਣਿਆ ਹਾਂ, ਤੇਰੀ ਸ਼ਰਨ ਲਈ ਹੈ, ਤੇ ਮੈਨੂੰ ਆਪਣੇ ਚਰਨਾਂ ਦਾ ਬੇੜਾ ਦੇ, ਚਰਨਾਂ ਦੇ ਬੇੜੇ ਦੇ ਵਿੱਚ ਬਿਠਾ ਲੈ।
ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ, ਬੋਹਿਤ ਕਹਿੰਦੇ ਬੇੜੇ ਨੂੰ, ਚਰਨ ਬੋਹਿਤ ਪ੍ਰਭ ਦੇਤ, ਹੇ ਮੇਰੇ ਪ੍ਰਭੂ ਮੈਨੂੰ ਆਪਣੇ ਚਰਨਾਂ ਦਾ ਬੇੜਾ ਦੇ, ਮੈਂ ਤੇਰੀ ਸ਼ਰਨ ਚ ਆ ਗਿਆ ਹਾਂ। ਸੇ ਭਾਦੋ ਨਰਕ ਨਾ ਪਾਈਐ। ਸੇ ਉਹ ਲੋਕ ਨਰਕਾਂ ਨੂੰ ਨਹੀਂ ਜਾਣਗੇ ਭਾਦਰੋਂ ਦੇ ਮਹੀਨੇ ਦੇ ਵਿੱਚ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਨਾਲ ਪਿਆਰ ਪਾ ਲਿਆ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਲਿਆ, ਗੁਰੂ ਦੇ ਚਰਨਾਂ ਦੇ ਨਾਲ ਪਿਆਰ ਪਾ ਲਿਆ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਗੱਲ ਦੀ ਅਗਵਾਈ ਕਰਦੇ ਹਨ ਕਿ ਇਸ ਮਹੀਨੇ ਦੇ ਵਿੱਚ ਉਹ ਨਰਕਾਂ ਦੇ ਭਾਗੀ ਨਹੀਂ ਬਣਨਗੇ। ਸੇ ਭਾਦੋਇ ਨਰਕ ਨਾ ਪਾਈਐ, ਗੁਰੂ ਰੱਖਣ ਵਾਲਾ ਹੇਤ, ਉਹਨਾਂ ਦਾ ਗੁਰੂ ਉਹਨਾਂ ਦੀ ਰੱਖਿਆ ਕਰੇਗਾ, ਜਿਨ੍ਹਾਂ ਨੂੰ ਚਰਨਾਂ ਦਾ ਬੇੜਾ ਮਿਲ ਗਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਦਾ ਬੋਹਿਤ ਦੇ ਦਿੱਤਾ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਇ ਨਰਕ ਨਾ ਪਾਈਐ, ਗੁਰੂ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।